ਬਹੁਤ ਇੱਕ ਏਕੜ ਦੇ ਵਿੱਚੋਂ ਨਾ ਉਹ ਬਹੁਤ ਵਧੀਆ ਆਪਣੇ ਉਹ 10 ਏਕੜ ਦਾ ਮੁਨਾਫਾ ਕਮਾ ਸਕਦਾ। ਜਿਹੜੇ ਬੰਦੇ ਛੋਟੇ ਫਾਰਮਰ ਹੈ, 5 ਏਕੜ ਵਾਲੇ ਆ, ਉਹ ਤੁਹਾਡੇ ਕੋਲ ਪ੍ਰੋਪਰ ਖੇਤ ਹੈਗਾ ਨਾ, ਮੇਰੇ ਹਿਸਾਬ ਨਾਲ ਤੁਸੀਂ ਉਨੇ ਖੇਤ ਦੇ ਵਿੱਚੋਂ ਬਹੁਤ ਵਧੀਆ ਜੀਵਨ ਜੀ ਸਕਦੇ ਆ ਨਾ, ਬਹੁਤ ਵਧੀਆ। ਉਹ ਆਪਾਂ ਉਹ ਜਦੋਂ ਹੁਣ ਬਾਹਰ ਜਾਂਦੇ ਆ ਸਾਰੇ, ਜਾ ਕੇ ਉੱਥੇ ਜਾ ਕੇ ਫਾਰਮਾਂ ਦੇ ਵਿੱਚ ਕੰਮ ਕਰਦੇ ਆ ਨਾ। ਤੁਹਾਡੇ ਕੋਲੇ ਆਪਦੇ ਫਾਰਮ ਹੈਗੇ ਆ, ਤੁਸੀਂ ਉੱਥੇ ਕੰਮ ਕਰੋ। ਇੱਕ ਹਊਆ ਹੀ ਬਣਿਆ ਹੋਇਆ ਹੈ ਨਾ। ਜੇ ਕੁਦਰਤ ਨੇ ਜਿਹੜਾ ਕੁਛ ਕੀਤਾ ਹੈ, ਤੁਸੀਂ ਵੱਡੇ ਵੱਡੇ ਹੋਰ ਆਪਾਂ ਦਰੱਖਤ ਦੇਖਦੇ ਹਾਂ ਨਾ, ਨਿੰਮ ਦੇਖਦੇ ਹਾਂ ਲੱਗੇ, ਉਹਨੂੰ ਕੌਣ ਸਪਰੇਅ ਕਰਦਾ, ਕੌਣ ਰੇਹ ਪਾਉਂਦਾ, ਉਹਦੇ ਵੀ ਨਮੋਲੀਆਂ ਲੱਗਦੀਆਂ ਹੈ ਨਾ। ਇਹ ਕੁਦਰਤ ਦਾ ਬਣਾਇਆ ਹੋਇਆ ਇੱਕ ਹੈ ਸਿਸਟਮ ਹੈ, ਉਹ ਹੋਣਾ ਹੀ ਹੋਣਾ। ਠੀਕ ਹੈ, ਇਹਨੂੰ ਨਿਊਟ੍ਰੀਸ਼ਨ ਚਾਹੀਦਾ, ਜਾਰ ਦੇ ਵਿੱਚ ਜਾਂਦੀ ਹੈ। ਅੱਜ ਸਬਜ਼ੀ ਤੋੜੀ ਜਾਏਗੀ, ਕੱਲ੍ਹ ਨੂੰ ਉੱਥੇ ਜਾਏਗੀ, ਕੱਲ੍ਹ ਨੂੰ ਦੂਸਰੇ ਦਿਨ ਹੋਏਗੀ। ਇੱਥੇ ਅਸੀਂ ਸੁਬਾਹ ਫਰੈਸ਼ ਹੀ ਸਬਜ਼ੀ ਤੋੜਨੀ ਹੈ, ਫਰੈਸ਼ ਹੀ ਲੋਕਾਂ ਨੇ ਲੈ ਜਾਣੀ ਹੈ, ਫਰੈਸ਼ ਹੀ ਬਣ ਜਾਣੀ ਹੈ ਨਾ। ਇਸ ਟਾਈਮ ਦੇ ਵਿੱਚ ਜਿਹੜੀਆਂ ਗਰਮੀ ਦੀਆਂ ਜਿੰਨੀਆਂ ਵੀ ਸਬਜ਼ੀਆਂ ਹੁੰਦੀਆਂ ਹੈ ਨਾ, ਉਹ ਸਾਰੀਆਂ ਤਕਰੀਬਨ ਮੇਰੇ ਖੇਤ ਵਿੱਚ ਲੱਗੀਆਂ ਹੋਈਆਂ। ਜਿਵੇਂ ਅੱਜ ਕੱਲ੍ਹ ਤੋਰੀ ਹੈ ਨਾ, ਲੌਕੀ ਹੈ, ਆਪਣਾ ਕੱਦੂ ਹੈ ਨਾ, ਅਤੇ ਕਰੇਲਾ ਹੈ, ਭਿੰਡੀ ਹੈ, ਦੇਸੀ ਟਿੰਡੇ ਹੈ, ਖੀਰਾ ਹੈ ਨਾ, ਤਰਬੂਜ ਹੈ, ਖਰਬੂਜਾ ਹੈ। ਇਸ ਤਰ੍ਹਾਂ ਦੇ ਮੈਂ ਸਾਰੇ ਜੋ ਜਿੰਨੇ ਵੀ ਗਰਮੀ ਦੀਆਂ ਸਬਜ਼ੀਆਂ ਸਾਰੀਆਂ ਮੇਰੇ ਕੋਲ ਲੱਗੀਆਂ ਹੋਈਆਂ ਅਤੇ ਉਹ ਹੁਣ ਬੜੇ ਵਧੀਆ ਉਹਨਾਂ ਦੀ ਤੁੜਾਈ ਚੱਲ ਰਹੀ ਹੈ ਅਤੇ ਸੇਲ ਕਰਦੇ। ਗਰਮੀ ਦੇ ਵਿੱਚ ਸਬਜ਼ੀ ਕਰਨੀ ਨਾ ਬਹੁਤ ਹੀ ਔਖੀ ਹੈ ਅਤੇ ਬੜੀ ਇਹਦੀ ਸਾਂਭ ਸੰਭਾਲ ਕਰਨੀ ਪੈਂਦੀ ਹੈ, ਪਾਣੀ ਦਾ ਬੜਾ ਧਿਆਨ ਰੱਖਣਾ ਪੈਂਦਾ ਹੈ ਨਾ। ਅਤੇ ਪਰ ਉਹੀ ਗੱਲ ਵੀ ਮਿਹਨਤ ਦੇ ਨਾਲ ਹੀ ਤੁਹਾਡਾ ਉਹ ਤੁਹਾਨੂੰ ਜਿੰਨੀ ਤੁਸੀਂ ਲਾ ਲਈ ਜੀ। ਹੁਣ ਜਿਵੇਂ ਤੁਸੀਂ ਦੇਖ ਰਹੇ ਆ, ਆਪਣੀ ਆਪ ਦੀ ਸ਼ੋਪ ਲੱਗੀ ਹੋਈ ਹੈ ਨਾ ਇੱਥੇ। ਹੁਣ ਮੇਰੇ ਕੋਲ ਸਪੈਸ਼ਲ ਸਮਝ ਮੁਕਤਸਰ ਸਾਹਿਬ ਤੋਂ, ਹੋਰ ਸਾਰੇ ਨੇੜੇ ਨੇੜੇ ਪਿੰਡਾਂ ਤੋਂ ਸਾਰੇ ਉਹ ਸਬਜ਼ੀ ਲੈਣ ਆਉਂਦੇ ਹੈ ਨਾ। ਉਹ ਬਾਕੀ ਇਹ ਹੁੰਦਾ ਵੀ ਆਪਣੀ ਜਿਹੜੀ ਸਬਜ਼ੀ ਉਗਾਈ ਹੋਈ ਹੈ, ਆਪਾਂ ਉਹਨੂੰ ਬੜਾ ਹੀ ਧਿਆਨ ਦੇ ਵਿੱਚ ਰੱਖ ਕੇ ਕਿ ਸਬਜ਼ੀ ਨੂੰ ਜਿਹੜੀ ਸਪਰੇਅ ਵਗੈਰਾ ਜਾਂ ਕੋਈ ਵੀ ਆ, ਉਹਦੇ ਵਿੱਚ ਨਾ ਬੜਾ ਹੀ ਧਿਆਨ ਰੱਖਿਆ ਜਾਂਦਾ ਵੀ ਉਹ ਕਿਸੇ ਦੇ ਸਿਹਤ ਲਈ ਹਾਨੀਕਾਰਕ ਤਾਂ ਨਹੀਂ ਹੈ ਨਾ। ਲੋਕ ਕੀ ਕਰਦੇ ਆ, ਬਹੁਤ ਜ਼ਹਿਰੀਲੀਆਂ ਸਪਰੇਆਂ ਪਾ ਕੇ ਅਤੇ ਉਹ ਉਹਨੂੰ ਸਬਜ਼ੀ ਨੂੰ ਤਿਆਰ ਕਰ ਲੈਂਦੇ ਆ, ਉਹ ਆਪਦਾ ਮੁਨਾਫਾ ਦੇਖਦੇ ਆ ਨਾ। ਮੈਂ ਇਹ ਗੱਲਾਂ ਬਹੁਤ ਧਿਆਨ ਦੇ ਵਿੱਚ ਰੱਖ ਕੇ ਇਹਨੂੰ ਸਬਜ਼ੀ ਨੂੰ ਉਗਾਉਣਾ। ਜਿਹੜੇ ਵੀ ਲੋਕ ਮੇਰੇ ਕੋਲ ਸਬਜ਼ੀ ਲੈ ਕੇ ਜਾਂਦੇ ਆ ਅਤੇ ਉਹ ਉਲਟਾ ਉਸ ਦੀ ਸ਼ਲਾਘਾ ਵੀ ਕਰਦੇ ਆ ਵੀ ਤੁਹਾਡੀ ਸਬਜ਼ੀ ਬੜੀ ਸਵਾਦ ਦੀ ਬਣਦੀ ਹੈ ਨਾ। ਸਵਾਦ ਉਹਨੇ ਬਣਨਾ ਹੀ ਬਾਈ ਜੀ ਜਦੋਂ ਉਹਦੇ ਵਿੱਚ ਮੈਂ ਆਪਦੀ ਸਬਜ਼ੀ ਇੱਕ ਯੂਰੀਆ ਦਾ ਇੱਕ ਦਾਣਾ ਵੀ ਯੂਜ ਨਹੀਂ ਕਰਦਾ। ਯੂਰੀਆ ਵਰਗੀ ਜਿਹਦੀ ਖਾਦ ਪਾ ਕੇ ਜਦੋਂ ਸ਼ਿਮਲਾ ਮਿਰਚਾਂ ਜਾਂ ਹੋਰ ਆਪਾਂ ਉਗਾਉਂਦੇ ਹਾਂ ਤਾਂ ਉਹ ਤੁਹਾਡੇ ਅੰਦਰ ਤੇਜ਼ਾਬ ਪੈਦਾ ਕਰਦੀ ਹੈ ਨਾ। ਇਸ ਕਰਕੇ ਸਬਜ਼ੀਆਂ ਦੀ ਜਿਹੜੀ ਕੁਆਲਿਟੀ ਹੈ, ਸਬਜ਼ੀਆਂ ਦਾ ਜਿਹੜਾ ਟੇਸਟ ਹੈ, ਉਹ ਵੱਖਰਾ ਹੁੰਦਾ। ਇਸ ਕਰਕੇ ਲੋਕ ਮੇਰੇ ਕੋਲ ਬੜੇ ਹੀ ਦੂਰ ਦੂਰ ਤੋਂ ਸਬਜ਼ੀ ਲੈਣ ਲਈ। ਮੇਰੇ ਅੱਗੇ ਵੀ ਤੁਸੀਂ ਮੇਰੇ ਕੋਲ ਆਏ ਸੀ, ਆਪਣੇ ਟਰਾਇਲ ਚੱਲ ਰਿਹਾ ਜਿੱਥੇ ਹੁਣ ਆਪਾਂ ਬੈਠ ਕੇ ਇਹ ਇੰਟਰਵਿਊ ਕਰ ਰਹੇ ਹਾਂ ਨਾ, ਇਹਦੇ ਵਿੱਚ ਉਦੋਂ ਤੁਸੀਂ ਦੇਖਿਆ ਪਹਿਲਾਂ ਖੀਰਾ ਲੱਗਿਆ ਹੋਇਆ ਸੀ ਨਾ, ਇਸੇ ਹੀ ਆਹ ਛੋਟੇ ਟਰਨਲ ਦੇ ਉੱਪਰ ਆਪਾਂ ਉਦੋਂ ਉੱਪਰ ਨੂੰ ਉਹ ਚੜਾਇਆ ਹੋਇਆ ਸੀਗਾ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਮੈਂ ਹੁਣ ਇਹ 'ਚ ਖੀਰਾ ਲੱਗਿਆ, ਇਸ ਤੋਂ ਬਾਅਦ ਇਹਦੇ ਵਿੱਚ ਤੋਰੀ ਜਾਂ ਕੱਦੂ ਜਾਂ ਕਰੇਲੇ ਵਗੈਰਾ, ਉੱਧਰ ਕਰੇਲਾ ਵੀ ਲੱਗਿਆ ਹੋਇਆ ਨਾ, ਇਸੇ ਟ੍ਰਾਇੰਗਲ ਦੇ ਉੱਤੇ ਚੜਾਊਂਗਾ। ਉਹ ਅੱਜ ਤੁਸੀਂ ਉਹ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਹੁਣ ਇਹ ਤੋਰੀ ਲੱਗੀ ਹੋਈ ਹੈ, ਕਰੇਲਾ ਲੱਗਿਆ ਹੋਇਆ ਨਾ। ਇਹਨੂੰ ਜਦੋਂ ਆਪਾਂ ਇਸ ਢੰਗ ਨਾਲ ਕਰਾਂਗੇ ਨਾ, ਪੂਰੇ ਪ੍ਰੋਪਰ ਤਰੀਕੇ ਨਾਲ ਕਰਾਂਗੇ, ਇਹ ਤੁੜਾਈ ਬੜੀ ਸੌਖੀ ਹੁੰਦੀ ਹੈ ਅਤੇ ਬਾਕੀ ਇਹਦਾ ਝਾੜ ਵੀ ਵਧੀਆ ਮਿਲਦਾ ਹੈ ਨਾ, ਅਤੇ ਇਹਦੀ ਕੁਆਲਿਟੀ ਬੜੀ ਅੱਛੀ ਹੁੰਦੀ। ਤੋਰੀ ਆ, ਤੋਰੀ ਜਦੋਂ ਲਮਕ ਕੇ ਲੱਗੇਗੀ ਤਾਂ ਉਹਦੀ ਉਹ ਸ਼ੇਪ ਜਿਹੜੀ ਕੁਆਲਿਟੀ ਹੈ ਉਹ ਬਹੁਤ ਵਧੀਆ ਹੁੰਦੀ ਹੈ ਨਾ। ਇਸ ਕਰਕੇ ਹੌਲੀ ਹੌਲੀ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ, ਉਵੇਂ ਆਪਦਾ ਐਕਸਪੀਰੀਅੰਸ ਵੱਧਦਾ ਜਾਂਦਾ ਹੈ ਨਾ। ਅਤੇ ਖਰੇ ਇਹਦੇ ਵਿੱਚ ਮੈਨੂੰ ਬੜੀ ਖੁਸ਼ੀ ਹੈ ਵੀ ਮੈਂ ਲੋਕਾਂ ਨੂੰ ਵਧੀਆ ਇੱਕ ਖੁਰਾਕ ਦੇ ਰਿਹਾ ਹੈ ਨਾ। ਚਲੋ ਇਹ ਇੱਕ ਆਪਾਂ ਇਹ ਪੁੰਨ ਵਾਲਾ ਕੰਮ ਹੁੰਦਾ ਹੈ ਨਾ, ਵੀ ਜੇ ਆਪਾਂ ਕਿਸੇ ਨੂੰ ਵਧੀਆ ਕੋਈ ਆਪਾਂ ਖੁਰਾਕ ਦੇ ਸਕਦੇ ਹਾਂ। ਅਤੇ ਸਬਜ਼ੀਆਂ ਦਾ ਇਹ ਹੈ ਵੀ ਜੇ ਸਬਜ਼ੀ ਦਾ ਤੁਸੀਂ ਕਰਨਾ ਨਾ, ਉਹਦੇ ਵਿੱਚ ਫਿਰ ਆਪਾਂ ਨੂੰ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ ਹੈ ਨਾ। ਆਪਣੀ ਆਪ ਦੀ ਤੁਸੀਂ ਸ਼ੋਪ ਲਾ ਕੇ ਤੁਸੀਂ ਆਪ ਖੁਦ ਸੇਲ ਕਰੋਗੇ ਨਾ ਸਬਜ਼ੀ ਦੇ ਵਿੱਚ, ਫਿਰ ਹੀ ਮੁਨਾਫਾ ਲਿਆ ਜਾ ਸਕਦਾ ਹੈ ਨਾ। ਠੀਕ ਹੈ, ਤੁਸੀਂ ਜੇ ਬਹੁਤ ਵੱਡੇ ਪੱਧਰ 'ਤੇ ਕਰਨਾ ਤੁਹਾਨੂੰ ਮੰਡੀਆਂ ਵੀ ਜਾਣਾ ਪਊਗਾ, ਪਰ ਜਿੰਨਾ ਵੀ ਮੈਂ ਇਹ ਅਸਲ ਉਹ ਅੱਗੇ ਵੀ ਮੈਂ ਲਾਲੀ ਤੈਨੂੰ ਕਈ ਵਾਰੀ ਦੱਸਿਆ, ਇਹ ਛੋਟੇ ਫਾਰਮਰਾਂ ਵਾਸਤੇ ਨਾ ਇਹ ਬੜਾ ਇੱਕ ਲਾਹੇਵੰਦ ਧੰਦਾ ਹੈ। ਜੇ ਉਹ ਕਰਨ ਤਾਂ ਪੂਰੀ ਫੈਮਿਲੀ ਕੰਮ ਕਰ ਸਕਦੀ ਹੈ, ਪੂਰਾ ਉਹ ਆਪਣੀ ਉਹ ਖੁਦ ਸੇਲ ਕਰ ਸਕਦਾ ਅਤੇ ਇਹਦੇ ਵਿੱਚੋਂ ਬਹੁਤ ਇੱਕ ਏਕੜ ਦੇ ਵਿੱਚੋਂ ਨਾ ਉਹ ਬਹੁਤ ਵਧੀਆ ਆਪਣੇ ਉਹ 10 ਏਕੜ ਦਾ ਮੁਨਾਫਾ ਕਮਾ ਸਕਦਾ। ਜਿਹੜੇ ਬੰਦੇ ਛੋਟੇ ਫਾਰਮਰ ਹੈ, 5 ਏਕੜ ਵਾਲੇ ਆ, ਉਹ ਅਗਾਂਹ 15-15 ਕਿੱਲੇ ਠੇਕੇ 'ਤੇ ਲੈ ਕੇ ਕਰ ਰਹੇ ਆ ਨਾ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਕੰਸੈਪਟ ਹੈ। ਉਹ ਆਪਦੀ ਸਬਜ਼ੀ ਉਗਾ ਕੇ ਖੁਦ ਆਪ ਸੇਲ ਕਰਨਗੇ ਤਾਂ ਉਹਨਾਂ ਨੂੰ ਕੋਈ ਉਹ ਦੂਸਰੇ ਵੱਲ ਦੇਖਣ ਦੀ ਲੋੜ ਨਹੀਂ ਪਊਗੀ। ਮੈਂ ਤਾਂ ਤੁਸੀਂ ਦੇਖ ਹੀ ਰਹੇ ਜਿਹੜਾ ਆਪਣਾ ਟ੍ਰਾਇੰਗਲ ਬਣਿਆ ਹੋਇਆ ਹੈ ਨਾ, ਇਸ ਤਰ੍ਹਾਂ ਦੇ ਟ੍ਰਾਇੰਗਲ ਇਹ ਬਹੁਤ ਘੱਟ ਖਰਚੇ ਨਾਲ ਤਿਆਰ ਹੁੰਦੇ ਆ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਇਹਦੇ 'ਤੇ ਹੈ ਨਾ, ਪਹਿਲੀ ਇੰਟਰਵਿਊ 'ਚ ਵੀ ਗੱਲ ਕੀਤੀ। ਇਹ ਬਹੁਤ ਜਿਵੇਂ ਵੱਡੇ ਪੋਲੀ ਹਾਊਸ ਲੱਗਦੇ ਆ ਨਾ, ਉਹਨਾਂ 'ਤੇ ਬੜੇ 18-18 ਲੱਖ ਰੁਪਈਆ ਫਾਰਮਰ ਨੂੰ ਕੋਲੋਂ ਦੇਣਾ ਪੈਂਦਾ, 35-36 ਲੱਖ ਰੁਪਇਆ ਏਕੜ ਦਾ ਖਰਚਾ ਹੁੰਦਾ ਨਾ। ਹੁਣ ਇਹ ਜਿਹੜੀ ਆਪਾਂ ਟ੍ਰਾਇੰਗਲ ਤਿਆਰ ਕੀਤੇ ਹੋਏ, ਇਹਦੇ ਵਿੱਚ ਸਮਝ ਲਓ ਵੀ ਤੁਸੀਂ ਮੈਂ ਮੰਨ ਕੇ ਚੱਲੋ ਵੀ 2 ਤੋਂ 3 ਲੱਖ ਰੁਪਏ ਨਾਲ ਤੁਹਾਡਾ ਕਿੱਲੇ ਦਾ ਸਾਰਾ ਇਹ ਸਿਸਟਮ ਤਿਆਰ ਹੋ ਜਾਏਗਾ ਨਾ, ਅਤੇ ਉਹ ਹਰ ਫਾਰਮਰ ਕਰ ਸਕਦਾ ਹੈ ਨਾ। ਉਹ ਜਿਹੜਾ ਤੁਹਾਡਾ ਖਰਚਾ ਕੀਤਾ ਹੋਇਆ, ਮੈਨੂੰ ਇਹ ਲੱਗਦਾ ਵੀ ਤੁਸੀਂ 6 ਮਹੀਨਿਆਂ ਦੇ ਵਿੱਚ ਹੀ ਉਹ ਤੁਸੀਂ ਇਹਦੇ ਤੋਂ ਮੁਨਾਫਾ ਲੈ ਕੇ ਉਹਨੂੰ ਤੁਸੀਂ ਕਵਰ ਕਰ ਸਕਦੇ ਹੈ ਨਾ। ਅਤੇ ਇਸ ਕਰਕੇ ਬੜਾ ਲਾਹੇਵੰਦ ਹੈ। ਅਤੇ ਪਰ ਉਹ ਮੈਂ ਵਾਰ-ਵਾਰ ਉਹੀ ਤੁਹਾਨੂੰ ਕਹਿ ਰਿਹਾ, ਇਹ ਜੇ ਖੁਦ ਫਾਰਮਰ ਆਪ ਧਿਆਨ ਦੇਊਗਾ।
ਫਿਰ ਹੀ ਕਰ ਸਕਦਾ। ਬਾਜ਼ਾਰ ਦੇ ਵਿੱਚ ਜਾਂਦੀ ਹੈ, ਅੱਜ ਸਬਜ਼ੀ ਤੋੜੀ ਜਾਏਗੀ, ਕੱਲ੍ਹ ਨੂੰ ਉੱਥੇ ਜਾਏਗੀ, ਕੱਲ੍ਹ ਨੂੰ ਦੂਸਰੇ ਦਿਨ ਹੋਏਗੀ। ਇੱਥੇ ਅਸੀਂ ਸੁਬਾਹ ਫਰੈਸ਼ ਹੀ ਸਬਜ਼ੀ ਤੋੜਨੀ ਆ, ਫਰੈਸ਼ ਹੀ ਲੋਕਾਂ ਨੇ ਲੈ ਜਾਣੀ ਹੈ, ਫਰੈਸ਼ ਹੀ ਬਣ ਜਾਣੀ ਹੈ ਨਾ। ਉਹਦਾ ਟੇਸਟ ਵਗੈਰਾ ਫਿਰ ਉਹ ਵੱਖਰਾ ਹੋਣਾ ਹੀ ਹੋਣਾ ਹੈ ਨਾ। ਕਿੱਥੇ ਉਹ ਸ਼ਹਿਰਾਂ ਦੇ ਵਿੱਚ ਬੇਹੀ ਦੋ ਦੋ ਦਿਨਾਂ ਦੀ ਸਬਜ਼ੀ ਹੋ ਜਾਂਦੀ ਹੈ। ਫਿਰ ਉਹ ਕਈ ਵਾਰੀ ਨਾ ਇਹ 'ਚ ਲਾ ਲਈ ਦੁੱਖ ਵੀ ਮਹਿਸੂਸ ਹੁੰਦਾ ਕਿ ਕਈ ਫਾਰਮ ਆ ਕੇ ਨਾ ਕਸਟਮਰ ਉਹਦੇ ਨਾਲ ਕੰਪੇਅਰ ਕਰਨ ਲੱਗ ਪੈਂਦੇ ਆ, ਯਾਰ ਉੱਥੇ ਆ, ਇੱਥੇ ਆ। ਉਹ ਇਹ ਨਹੀਂ ਸੋਚਦੇ ਵੀ ਸਾਡੀ ਸਿਹਤ ਵਾਸਤੇ ਇਹ ਕਿੰਨਾ ਇਹ ਵਧੀਆ ਹੈ ਨਾ। ਉਹ ਹੁਣ ਨਹੀਂ ਬਹੁਤ ਤਾਂ ਸਮਝਦਾਰ ਵੀ ਹੈਗੇ, ਪਰ ਕਈ ਹੁੰਦੇ ਆ ਇਸ ਤਰ੍ਹਾਂ ਦੇ ਵੀ ਜਿਹੜੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਵੀ ਕਰਦੇ ਆ ਨਾ। ਅਤੇ ਪਰ ਇਹ ਮੈਂ ਇਹ ਸੋਚਦਾ ਵੀ ਸਿਹਤ ਵਾਸਤੇ ਕਦੇ ਵੀ ਸਮਝੌਤਾ ਨਹੀਂ ਕਰਨਾ ਚਾਹੀਦਾ। ਕੋਈ ਜ਼ਿਆਦਾ ਨਹੀਂ ਕਹਿ ਸਕਦੇ ਅਸੀਂ, ਉਹ ਜੋ ਬਾਜ਼ਾਰ ਦੇ ਵਿੱਚ ਰੇਟ ਹੁੰਦਾ ਉਹੀ ਰੇਟ ਰੱਖਦੇ ਹਾਂ, ਅਤੇ ਪਰ ਬਾਜ਼ਾਰ ਨਾਲੋਂ ਅਸੀਂ ਜਿਹੜੀ ਬਹੁਤ ਵਧੀਆ ਕੁਆਲਿਟੀ ਅਤੇ ਤਾਜ਼ੀ ਸਬਜ਼ੀ ਫਰੈਸ਼ ਬਿਲਕੁਲ ਦਿੰਦੇ ਹਾਂ। ਕੋਈ ਜ਼ਿਆਦਾ ਇਹ ਇੱਕ ਹਊਆ ਹੀ ਬਣਿਆ ਹੋਇਆ ਹੈ ਨਾ। ਜੇ ਕੁਦਰਤ ਨੇ ਜਿਹੜਾ ਕੁਛ ਕੀਤਾ ਹੈ, ਤੁਸੀਂ ਵੱਡੇ ਵੱਡੇ ਹੋਰ ਆਪਾਂ ਦਰੱਖਤ ਦੇਖਦੇ ਹਾਂ ਨਾ, ਨਿੰਮ ਦੇਖਦੇ ਹਾਂ ਲੱਗੇ, ਉਹਨੂੰ ਕੌਣ ਸਪਰੇਅ ਕਰਦਾ, ਕੌਣ ਰੇਹ ਪਾਉਂਦਾ, ਉਹਦੇ ਵੀ ਨਮੋਲੀਆਂ ਲੱਗਦੀਆਂ ਹੈ ਨਾ। ਇਹ ਕੁਦਰਤ ਦਾ ਬਣਾਇਆ ਹੋਇਆ ਇੱਕ ਹੈ ਸਿਸਟਮ ਹੈ, ਉਹ ਹੋਣਾ ਹੀ ਹੋਣਾ। ਠੀਕ ਹੈ, ਇਹਨੂੰ ਨਿਊਟ੍ਰੀਸ਼ਨ ਚਾਹੀਦਾ। ਜੇ ਤੁਸੀਂ ਉਹਨੂੰ ਤੁਸੀਂ ਖਾਦ ਗੋਬਰ ਦੇ ਰੂਪ ਵਿੱਚ ਦਿਓਗੇ ਨਾ, ਜਿਹੜਾ ਸਬਜ਼ੀਆਂ ਦਾ ਸਾਡਾ ਹੁਣ ਮਟੀਰੀਅਲ ਹੁੰਦਾ, ਇਹ ਜੋ ਇਹਨਾਂ ਦਾ ਹੁੰਦਾ, ਉਸ ਨੂੰ ਵਿੱਚੇ ਖੇਤ ਦੇ ਵਿੱਚ ਵਾਹੀ ਕਰ ਦਿੰਦੇ ਹਾਂ, ਉਹ ਫਿਰ ਦੁਬਾਰਾ ਐਕਟੀਵੇਟ ਹੋ ਕੇ ਉਹਨੇ ਉਹਦੇ ਵਿੱਚ ਸਾਰੇ ਨਿਊਟਰੀਐਂਟ ਆ ਜਾਣੇ ਹੈ ਨਾ। ਇਹ ਇਸ ਤਰ੍ਹਾਂ ਹੁੰਦਾ। ਜੇ ਤੁਸੀਂ ਜਿਵੇਂ ਆਪਾਂ ਝੋਨੇ ਕਣਕ ਹੈ, ਝੋਨਾ ਕਣਕ ਬੀਜਦੇ ਹਾਂ, ਉਹ ਜੋ ਰੇਹ ਖਾਦ ਪਾ ਕੇ ਅਸੀਂ ਕੱਢ ਲਿਆ, ਜਿਹੜਾ ਉਹਦਾ ਨਾੜ ਬਚ ਗਿਆ ਉਹਨੂੰ ਅੱਗ ਲਾ ਕੇ ਖਤਮ ਕਰਤਾ, ਫਿਰ ਉਹ ਕਿੱਥੋਂ ਉਹਦੇ ਵਿੱਚੋਂ ਕਿੱਥੋਂ ਆ ਜਾਏਗਾ ਨਾ। ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਹੁਣ ਤੁਸੀਂ ਆਪਣਾ ਸਟ੍ਰਾਬੇਰੀ ਵਾਲਾ ਖੇਤ ਵੀ ਦੇਖ ਕੇ ਆਏ ਆਪਾਂ ਨਾ, ਉਹਦੇ ਵਿੱਚ ਹੁਣ ਫੇਰ ਅਸੀਂ ਉਹ ਸਬਜ਼ੀਆਂ ਦੀ ਕਾਸ਼ਤ ਕਰ ਦਿੱਤੀ ਹੈ ਨਾ। ਉਹ ਅਸੀਂ ਸਾਰਾ ਸਬਜ਼ੀਆਂ ਤੁੜਾਈ ਬਸ ਉਹ ਜੋ ਮਟੀਰੀਅਲ ਵਿੱਚ ਉਹਦੇ ਉਹ ਵਿੱਚੇ ਫੇਰ ਉਹਦੇ ਵਾਹੀ ਹੋ ਜਾਣਾ, ਖਾਦ ਬਣ ਜਾਣੀ ਹੈ ਨਾ। ਉਸ ਸਬਜ਼ੀਆਂ ਤੋਂ ਬਾਅਦ ਫਿਰ ਅਸੀਂ ਸੋਚਿਆ ਉਹਦੇ ਵਿੱਚ ਜੰਤਰ ਦੀ ਬਿਜਾਈ ਕਰਨੀ ਹੈ, ਉਹ ਫਿਰ ਵਿੱਚੇ ਵਾਹੀ ਕਰ ਦੇਣਾ। ਇਸ ਤਰ੍ਹਾਂ ਜੇ ਅਸੀਂ ਕੁਦਰਤੀ ਰੂਪ ਦੇ ਜੋ ਕੁਦਰਤ ਨੇ ਦਿੱਤਾ ਉਹ ਅਸੀਂ ਖੇਤ ਨੂੰ ਦੇਵਾਂਗੇ ਤਾਂ ਉਹ ਸਾਡੀ ਸਿਹਤ ਵਾਸਤੇ ਫਾਇਦੇਮੰਦ ਹੋਵੇਗਾ। ਬੜਾ ਵੱਡਾ ਐਵੇਂ ਕਹਿੰਦਾ ਕੋਈ ਬਹੁਤ ਵੱਡੇ ਅਸੀਂ ਮੁਨਾਫੇ ਵਾਲੀ ਗੱਲ ਨਹੀਂ ਹੁੰਦੀ ਸਾਡੀ, ਇਹ ਤਾਂ ਇੱਕ ਲੋਕਾਂ ਦੀ ਸੇਵਾ ਵਾਸਤੇ ਮੈਂ ਲੱਗਿਆ ਹੋਇਆ, ਨਾ ਹੀ ਇਹ ਬਹੁਤ ਵੱਡੀ ਮੈਂ ਤਾਦਾਦ ਵਿੱਚ ਕਰ ਰਿਹਾ ਨਾ। ਮੇਨ ਤਾਂ ਆਪਣਾ ਉਹ ਸਟ੍ਰਾਬੇਰੀ ਅਤੇ ਉੱਧਰ ਆਪਣਾ ਖਰਬੂਜਾ ਜਾਂ ਤਰਬੂਜ 'ਤੇ ਹੁੰਦਾ ਨਾ। ਇਹ ਤਾਂ ਸਬਜ਼ੀਆਂ ਤਾਂ ਇੱਕ ਲੋਕਾਂ ਦੀ ਸੇਵਾ ਵਾਸਤੇ ਇਹ ਲਾਈ ਹੋਈ ਹੈ, ਅਤੇ ਜੋ ਵੀ ਜੋ ਦੇ ਦਿੰਦਾ ਕੋਈ, ਆਪਾਂ ਉਹ ਤੋਂ ਕਿਤੇ ਮਨ੍ਹਾ ਨਹੀਂ ਕੀਤਾ ਵੀ ਇੰਨੇ ਨਹੀਂ ਐਂ ਹੀ ਕਰਨਾ ਹੈ ਨਾ। ਮੇਰਾ ਕਿਹਾ ਆਇਆ ਉਹਨੂੰ ਆਪਦੇ ਬੰਦੇ ਨੂੰ, ਜੋ ਵੀ ਦੇ ਦੇ ਬਸ ਵਾਹਿਗੁਰੂ ਕਹਿ ਕੇ ਲੈ ਲੈਣਾ।
ਇਹ ਜਿਵੇਂ ਅਸੀਂ ਆਪਾਂ ਲਾਇਆ ਸੀਗਾ ਜਾਂ ਤਰਬੂਜ ਸੀਗਾ, ਇਹ ਦਸੰਬਰ ਦੇ ਵਿੱਚ ਇਹ ਲੱਗੇ ਹੋਏ ਆ ਸਾਰੇ, ਹੈ ਨਾ। ਹੁਣ ਤੁਸੀਂ ਦੇਖ ਰਹੇ ਹੋ, ਹੁਣ ਖਤਮ ਹੋ ਚੁੱਕੀ ਹੈ ਫਸਲ ਸਾਡੀ, ਤਾਂ ਤਕਰੀਬਨ ਐਂਡ ਹੋ ਚੁੱਕਿਆ, ਬਹੁਤ ਘੱਟ ਰਹਿ ਗਿਆ, ਹੈ ਨਾ। ਅਤੇ ਇਹਨੂੰ ਪੂਰਾ ਮਲਚ ਕਰਕੇ ਖੇਤ ਨੂੰ ਅਤੇ ਲਗਾਇਆ ਸੀਗਾ ਦਸੰਬਰ ਦੇ ਵਿੱਚ, ਅਤੇ ਬਹੁਤ ਅੱਛੀ ਕਰੋਪ ਰਹੀ ਹੈ ਅਤੇ ਚੰਗੇ ਮੁਨਾਫੇ ਆਏ ਆ ਇਸ ਵਾਰ, ਚੰਗੇ ਝਾੜ ਵੀ ਚੰਗੇ ਮਿਲੇ ਆ, ਰੇਟ ਵੀ ਚੰਗੇ ਮਿਲੇ ਆ ਇਸ ਵਾਰ। ਨੌਕਰੀਆਂ ਦੀ ਤਲਾਸ਼ 'ਚ ਭੱਜਦੇ ਹਾਂ, ਇੱਧਰ ਭੱਜਦੇ ਹਾਂ, ਉਹ ਜਿੰਨੀ ਤੁਹਾਡੇ ਕੋਲੇ ਖੇਤ ਹੈਗਾ ਨਾ, ਮੇਰੇ ਹਿਸਾਬ ਨਾਲ ਤੁਸੀਂ ਉਨੇ ਖੇਤ ਦੇ ਵਿੱਚੋਂ ਬਹੁਤ ਵਧੀਆ ਜੀਵਨ ਜੀ ਸਕਦੇ ਆ ਨਾ, ਬਹੁਤ ਵਧੀਆ। ਉਹ ਆਪਾਂ ਉਹ ਇੱਕ ਜਦੋਂ ਹੁਣ ਬਾਹਰ ਜਾਂਦੇ ਆ ਸਾਰੇ, ਜਾ ਕੇ ਉੱਥੇ ਜਾ ਕੇ ਫਾਰਮਾਂ ਦੇ ਵਿੱਚ ਕੰਮ ਕਰਦੇ ਆ ਨਾ, ਤੁਹਾਡੇ ਕੋਲੇ ਆਪਦੇ ਫਾਰਮ ਹੈਗੇ ਆ, ਤੁਸੀਂ ਉੱਥੇ ਕੰਮ ਕਰੋ। 5 ਕਿੱਲੇ ਵਾਲਾ ਵੀ 1 ਕਿੱਲਾ ਵੇਚ ਕੇ 25 ਲੱਖ ਲਾ ਕੇ ਬਾਹਰ ਆਪਦੇ ਬੱਚੇ ਨੂੰ ਬਾਹਰ ਭੇਜਿਆ, ਕਿਉਂ ਭੇਜ ਰਿਹਾ, ਹੈ ਨਾ? ਅਕਸਰ ਉਹ ਮਾਂ ਬਾਪ ਮੁੜ ਕੇ ਉਹ ਇਕੱਲੇ ਰਹਿਣਗੇ, ਕਿਉਂ? ਉਹ ਇਹ ਇੱਕ ਬਹੁਤ ਹੀ ਇੱਕ ਸੋਚ ਵਿਚਾਰ ਵਾਲਾ ਵਿਸ਼ਾ ਹੈ। ਅਤੇ ਮੈਂ ਤਾਂ ਇਹੀ ਚਾਹੁੰਦਾ ਵੀ ਇਹ ਜਿਹੜੇ ਛੋਟੇ ਫਾਰਮਰ ਇਸ ਵੱਲ ਆਉਣ ਅਤੇ ਬਹੁਤ ਵਧੀਆ ਉਹ ਆਪਦਾ ਰੁਜ਼ਗਾਰ ਕਰ ਸਕਦੇ ਆ, ਬਹੁਤ ਹੀ ਵਧੀਆ ਮੁਨਾਫਾ।